ਚਲੋ ਬਾਬਾ ਜੀ।
ਤੇ ਵੇ ਆਇਆ ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਇਹ ਸੁੱਕੀਆਂ ਤੋਂ ਜਾਵਾਂਗੇ। ਓ ਗੌਰ ਨਾਲ ਤੁਸੀਂ ਸੁਣਿਓ ਵੇ ਲੋਕੋ, ਇਹ ਗੱਲਾਂ ਅੱਜ ਦੀਆਂ। ਓ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਓ ਕਿਸਮਤ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਓ ਪਿਓ ਮਰੇ ਤੇ ਕਹਿੰਦੀਆਂ ਜੱਗ ਤੇ ਨ੍ਹੇਰ ਪੈ ਗਿਆ ਜੇ। ਓ ਸਹੁਰਾ ਮਰੇ ਤੇ ਕਹਿੰਦੀਆਂ ਕੰਜਰ ਗਲੋਂ ਲਹਿ ਗਿਆ ਏ। ਓ ਸੋਚ ਸੋਚ ਕੇ ਗੱਲਾਂ ਸੱਟਾਂ ਦਿਲ ਤੇ ਵੱਜਦੀਆਂ। ਓ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਆ ਕਿਸਮਤ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਓ ਸੱਸ ਮੰਜੇ ਤੇ ਤੜਫੇ ਤੇ ਲੈ ਕੇ ਦਵੇ ਦਵਾਈ ਨਾ। ਓ ਕੰਨ ਨੂੰ ਲਾ ਕੇ ਫੋਨ ਤੇ ਕਹਿੰਦੀ, ਮੰਮੀ ਮਿਲਣ ਤੂੰ ਆਈ ਨਾ। ਓ ਸਹੁਰਿਆਂ ਦੇ ਫੋਲਣ ਪੜਦੇ, ਸਹੁਰਿਆਂ ਦੇ ਫੋਲਣ ਪੜਦੇ ਤੇ ਪੇਕਿਆਂ ਦੇ।